ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਤੁਹਾਡੇ ਨਾਲ ਗਗਨ ਸ਼ਰਮਾ। ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਜੋਧੇਵਾਲ ਬਸਤੀ ਥਾਣੇ ਦੇ ਬਾਹਰ, ਜਿੱਥੇ ਕਿ ਪੁਲਿਸ ਵੱਲੋਂ ਇੱਕ ਨਵਾਂ ਵੱਖਰਾ ਉਪਰਾਲਾ ਕੀਤਾ ਜਾ ਰਿਹਾ ਕਿ ਜਿਹੜੇ ਪੈਂਡਿੰਗ ਕੇਸ ਪਏ ਸੀ ਲੋਕਾਂ ਦੇ, ਉਹਨਾਂ ਦਾ ਅੱਜ ਨਿਪਟਾਰਾ ਕੀਤਾ ਜਾ ਰਿਹਾ ਹੈ। ਸੋ ਸਾਡੇ ਨਾਲ ਮੌਜੂਦ ਨੇ ASI ਸਾਹਿਬ ਰੂਪ ਸਿੰਘ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਅੱਜ ਜਿਹੜਾ ਪੁਲਿਸ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਇਹਦੇ ਬਾਰੇ ਇਹ ਹੈ ਜੀ, ਜਿਹੜਾ ਕੈਂਪ ਲਾਇਆ ਗਿਆ ਅਫਸਰ ਸਾਹਿਬਾਨ ਦੇ ਹੁਕਮਾਂ ਦੇ ਨਾਲ, ਇੱਥੇ ਕੈਂਪ ਦੇ ਵਿੱਚ ACP north ਸਰਦਾਰ ਗੁਰਵਿੰਦਰ ਸਿੰਘ ਵੀ ਪਹੁੰਚੇ ਸੀ। ਇਹ ਲੋਕਾਂ ਦੀਆਂ ਜਿਹੜੀਆਂ ਪੁਰਾਣੀਆਂ ਕੰਪਲੇਂਟਾਂ ਵਗੈਰਾ ਪਈਆਂ ਹੈ ਜਾਂ ਨਵੀਆਂ ਕੋਈ ਅਰਜੈਂਟ ਕੇਸ ਹੈ ਲੋਕਾਂ ਦੇ, ਉਹ ਦੁੱਖ ਤਕਲੀਫਾਂ ACP north ਸਰਦਾਰ ਗੁਰਵਿੰਦਰ ਸਿੰਘ ਨੇ ਵੀ ਸੁਣੀਆਂ ਔਰ ਸਾਰੇ NGO ਸਾਹਿਬਾਨ ਦੀ ਡਿਊਟੀ ਲਾਈ ਸੀਗੀ ਵੀ ਲੋਕਾਂ ਦੀਆਂ ਜਿਹੜੀਆਂ ਹੈਗੀਆਂ ਦਰਖਾਸਤਾਂ, ਉਹਨਾਂ ਦਾ ਨਿਪਟਾਰਾ ਕੀਤਾ ਜਾਵੇ। ਸੁਣੀਆਂ ਔਰ ਮੌਕੇ ਤੇ ਹੀ ਨਿਪਟਾਰਾ ਕੀਤਾ, ਜਿਸ ਦੇ ਦਰਮਿਆਨ ਹੁਣ ਤੱਕ ਕਰੀਬ 135 36 ਦੇ ਕੁੱਲ ਜਿਹੜੀਆਂ ਦਰਖਾਸਤਾਂ ਦਾ ਨਿਪਟਾਰਾ ਕੀਤਾ ਜਾ ਚੁੱਕਿਆ ਹੈ ਤੇ ਬਾਕੀ ਹੋਰ ਵੀ ਵੱਧ ਤੋਂ ਵੱਧ ਇਹੋ ਜਿਹੇ ਕੈਂਪ ਅਸੀਂ ਲਾ ਕੇ ਅਫਸਰ ਸਾਹਿਬਾਨ ਦੇ ਹੁਕਮਾਂ ਦੇ ਨਾਲ ਲੋਕਾਂ ਨੂੰ ਜਿਹੜਾ ਹੈਗਾ ਜਲਦੀ ਤੋਂ ਜਲਦੀ ਇਨਸਾਫ।
ਕੀ ਰੀਜ਼ਨ ਇਹੋ ਜਿਹਾ ਬਣ ਜਾਂਦਾ ਹੈ ਕਿ ਇਹ ਕੇਸ ਪੈਂਡਿੰਗ ਰਹਿ ਜਾਂਦੇ ਨੇ?
ਪੈਂਡਿੰਗ ਦਾ ਰੀਜ਼ਨ ਇਹ ਹੈ ਵੀ ਕਈ ਵਾਰੀ ਦਰਖਾਸਤੀ ਹੈ ਜਿਹੜਾ, ਇੱਕ ਤਾਂ ਇੱਥੇ ਪ੍ਰਵਾਸੀ ਜਿਹੜੇ ਹੈ ਭਰਾ ਜ਼ਿਆਦਾ ਤਾਦਾਦ ਦੇ ਵਿੱਚ ਰਹਿ ਰਹੇ ਹੈ, ਉਹ ਦਰਖਾਸਤ ਦੇ ਕੇ ਜਾਂ ਲੜਾਈ ਝਗੜਾ ਕਰਕੇ ਆਪਦੇ ਪਿੱਛੇ ਆਪਦੀ ਸਟੇਟ ਨੂੰ ਚਲੇ ਜਾਂਦੇ, ਉਸ ਤੋਂ ਬਾਅਦ ਜਾਂ ਉਹ ਆਪਦਾ ਰਿਹਾਇਸ਼ ਬਦਲ ਲੈਂਦੇ ਹੈ। ਉਹ ਪੁਲਿਸ ਨੂੰ ਉਹਨਾਂ ਦਾ ਜਿਹੜਾ ਅਤਾ ਪਤਾ ਉਹ ਮਿਲਦਾ ਨਹੀਂ ਹੈ, ਉਹ ਸਹੀ ਸਮੇਂ ਤੇ ਪਹੁੰਚਦੇ ਨਹੀਂ। ਇਸ ਕਰਕੇ ਜ਼ਿਆਦਾ ਰੀਜ਼ਨ ਤਾਂ ਇਹੀ ਹੈ। ਦੂਸਰਾ, ਕਈ ਲੋਕਾਂ ਦੇ ਪ੍ਰਾਪਰਟੀ ਦੇ ਕੇਸ ਹੈ, ਉਹ ਇੱਧਰ ਵੀ ਦਰਖਾਸਤ ਦੇ ਦਿੰਦੇ ਔਰ ਕੋਰਟ ਦੇ ਵਿੱਚ ਵੀ ਕੇਸ ਲਾ ਦਿੰਦੇ ਆ। ਫਿਰ ਉਹ ਕੋਰਟ ਨੂੰ ਤਰਜੀਹ ਦਿੰਦੇ ਆ, ਪੁਲਿਸ ਦੇ ਵਾਰ-ਵਾਰ ਬੁਲਾਉਣ ਤੇ ਆਉਂਦੇ ਨਹੀਂ। ਇਸ ਕਰਕੇ ਜਿਹੜਾ ਹੈਗਾ ਪੈਂਡੈਂਸੀ ਵੱਧਦੀ ਹੈ।
ਇਹ ਕੈਂਪ ਹੁਣ ਹਰ ਮਹੀਨੇ ਬਾਅਦ ਇਦਾਂ ਹੀ ਲੱਗਿਆ ਕਰੇਗਾ ਜਾਂ ਹਰ ਸਾਲ ਬਾਅਦ?
ਬਿਲਕੁਲ ਸਾਲ ਬਾਅਦ ਨਹੀਂ ਜੀ, ਬਿਲਕੁਲ 15-10 ਦਿਨਾਂ ਦੇ ਦਰਮਿਆਨ ਦਰਮਿਆਨ ਜਿਹੜੇ ਹੈਗੇ ਆ ਕੈਂਪ ਲਾਏ ਜਾਇਆ ਕਰਨਗੇ ਤੇ ਲੋਕਾਂ ਦਾ ਜਿਹੜਾ ਹੈਗਾ ਲੋਕਾਂ ਨੂੰ ਜਲਦੀ ਤੋਂ ਜਲਦੀ ਇਨਸਾਫ ਦਿਵਾਇਆ ਜਾਊਗਾ।
ਅਸੀਂ ਗੱਲਬਾਤ ਕਰਾਂਗੇ, ਇੱਥੇ ਇੱਕ ਮੈਡਮ ਆਪਣੀ ਇਹ ਜਿਹੜਾ ਕੇਸ ਲੈ ਕੇ ਇੱਥੇ ਆਏ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ ਜਿਹੜੇ ਸਾਡੇ ਨਾਲ ਇਸ ਵਿੱਚ ਮੌਜੂਦ ਨੇ। ਮੈਡਮ, ਕੀ ਨਾਮ ਹੈ ਜੀ ਤੁਹਾਡਾ?
ਸਾਡਾ ਨਾਮ ਦੁਰਗਾਵਤੀ ਜੀ।
ਤੇ ਕੀ ਕੇਸ ਹੈ ਮੈਡਮ ਜਿਹੜਾ ਤੁਸੀਂ ਇੱਥੇ ਬੈਠੇ?
और ਮੇਰਾ ਘਰ ਵਾਲਾ 2.5 ਮਹੀਨੇ ਹੋ ਗਿਆ ਜੀ, 2.5 ਮਹੀਨੇ ਸੇ ਉਹ ਘਰੇ ਆਇਆ ਨਹੀਂ ਤੇ ਮੈਂ ਕੰਪਲੇਂਟ ਲਿਖਾਇਆ ਹੋਇਆ ਸੀ। 2.5 ਮਹੀਨੇ ਹੋਏ, ਕੋਈ ਸੁਣਵਾਈ ਨਹੀਂ ਕੀਤੀ ਤੇ ਮੇਰਾ ਹਾਰ ਕੇ ਮੈਂ ਕਮਿਸ਼ਨਰ ਦਫ਼ਤਰ ਗਈ ਹਾਂ। ਉਹਨਾਂ ਨੇ FIR ਮਤਲਬ ਇਹਨਾਂ ਕੋਲ ਭੇਜਿਆ ਆ ਤੇ ਉਹਨਾਂ ਨੇ ਹੁਣ ਸੁਰਿੰਦਰਪਾਲ ਕੋਲ ਹੈਗਾ, ਦੇਖੋ ਕੀ ਕਰਦੇ ਆ।
ਤੇ ਇੱਥੋਂ ਹੀ ਰਹਿਣ ਵਾਲੇ ਹੋ ਤੁਸੀਂ ਜਾਂ
ਨਹੀਂ, ਮੈਂ ਬੰਗਾਲ ਦੀ ਰਹਿਣ ਵਾਲੀ ਹਾਂ ਤੇ ਮੈਂ ਇੱਥੇ ਕੰਮ ਕਰਦੀ ਹਾਂ ਫੈਕਟਰੀ ਲਾਈਨ 'ਚ ਤੇ ਬਸ ਮੈਂ ਆਪਣੇ ਘਰੋਂ ਨਹੀਂ ਲੱਭਦੀ ਫਿਰਦੀ ਹੈਗੀ ਹਾਂ ਤੇ ਨੰਦੋਈ ਆ, ਨਨਦ ਨੇ ਮੇਰੇ ਸਾਈਡ ਕੀਤਾ ਹੋਇਆ ਤੇ ਮੈਂ ਚਾਹੁੰਦੀ ਉਹਦੇ 'ਚ ਕਾਰਵਾਈ ਕੀਤਾ ਜਾਵੇ। ਹਾਂਜੀ।
ਤੇ ਕੀ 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 ਰੀਜ਼ਨ ਸੀਗਾ ਕਿ?
ਰੀਜਨ ਕੁਝ ਵੀ ਨਹੀਂ ਹੋਇਆ ਸੀ, ਠੀਕ ਮਾੜੀ ਮੋਟੀ ਲੜਾਈ ਹੋਇਆ। ਘਰ ਵਾਲੇ ਕਹਿੰਦੇ ਵੀ ਕਿ ਤੂੰ ਮੈਨੂੰ ਕਮਾ ਕੇ ਲਾ ਕੇ ਦੇ ਤੇ ਰੋਟੀ ਚਲਾ ਤੇ ਕਮਰੇ ਦੇ ਕਿਰਾਇਆ ਭਰ। ਤੇ ਮੈਂ ਇਹੀ ਕਿਹਾ ਵੀ ਕਿ ਨਹੀਂ, ਮੈਂ ਨਹੀਂ ਕਮਾ ਸਕਦੀ, ਤੇ ਤੁਸੀਂ ਵਿਆਹ ਕਰਾਏ ਤੇ ਤੁਸੀਂ ਕਮਾਓ ਤੇ ਤੁਹਾਡਾ ਜਿਹੜੀ ਜ਼ਿੰਮੇਵਾਰੀ ਤੁਸੀਂ ਪੂਰਾ ਕਰੋਗੇ ਤੇ ਮੈਂ ਨਹੀਂ। ਮੈਂ ਇਹੀ ਗੱਲ ਹੋਇਆ, ਕਹਿੰਦਾ ਮੈਂ ਭੱਜਣਾ। ਮੈਂ ਕਾਹਦੇ ਵਾਸਤੇ ਭੱਜਣਾ ਹੈਗਾ? ਤੇ ਉਹ ਸੁਬਾਹ ਆਪਣੇ ਜੀਜੇ ਕੋਲ ਗਿਆ ਕੰਮ ਤੇ, ਨਾਲ ਹੀ ਮੁੜ ਕੇ ਉਹ ਆਇਆ ਨਹੀਂ। ਮੈਂ ਸਿਟੀ ਕੈਮਰਾ we on ਕਰਵਾਇਆ ਜੇ ਬਸਤੀ ਚੌਕੀ ਤੇ ਮੈਂ FIR ਲਿਖਾਇਆ, ਉਹਨਾਂ ਨੇ ਸੁਣਵਾਈ ਕੀਤਾ, ਗਏ ਨਾਲ ਤੇ ਸਿਟੀ ਕੈਮਰਾ ਔਨ ਵੀ ਕਰਵਾਏ, ਉਹਨਾਂ ਕੋਲ ਬੰਦੇ ਵੀ ਮੌਜੂਦ ਨਿਕਲੇ, ਫਿਰ ਅੱਗੇ ਕਾਰਵਾਈ ਨਹੀਂ ਕੀਤਾ। ਫਿਰ ਉਸ ਤੋਂ ਬਾਅਦ ਮੈਂ ਬਹੁਤ ਰਾਤ ਰਾਤ ਨੂੰ ਆਵਾਂ, ਦਿਨ ਮੈਂ 24 ਘੰਟਾ ਮੈਂ ਇੱਥੇ ਆਉਂਦੀ ਰਹਿੰਦੀ ਸੀ। ਫਿਰ ਉਸ ਤੋਂ ਬਾਅਦ ਮੈਂ ਹਾਰ ਕੇ ਫਿਰ ਮੈਂ ਕਮਿਸ਼ਨਰ ਦਫ਼ਤਰ ਗਈ ਹਾਂ ਤੇ ਉਹਨਾਂ ਨੇ ਇਹ ਮੈਂ ਜੋ ਵੀ ਲਿਖਵਾਈ ਆ, ਜੋ ਇਹਨਾਂ ਕੋਲ ਆਇਆ। ਹੁਣ ਸੁਰਿੰਦਰਪਾਲ ਕੋਲ ਕੇਸ ਹੈ, ਉਹੀ ਮੇਰਾ ਕੇਸ ਹੈਂਡਲ ਕਰਦੇ ਪਏ ਆ। ਉਹਨਾਂ ਨੇ ਦਿੱਤਾ ਹੋਇਆ ਹੌਸਲਾ ਕਿ ਮੈਂ ਤੁਹਾਡੀ ਕਾਰਵਾਈਆਂ ਕਰ ਦਾਂਗੀ।
2.5 ਮਹੀਨੇ ਤੋਂ ਕੋਈ ਸੁਣਵਾਈ ਨਹੀਂ ਕੀਤੀ ਗਈ?
ਨਹੀਂ, ਉਹ ਉਸ ਟਾਈਮ ਮੈਂ ਗੁਰਮੁਖ ਕੋਲ ਕੇਸ ਹੈਗਾ ਜੀ, ਠੀਕ ਹੈ, ਉਹਨਾਂ ਕੋਲ ਵੀ ਆਂਦੇ ਸੀ, ਉਹਨਾਂ ਕੋਲ ਨਹੀਂ ਹੋਇਆ ਤੇ ਫਿਰ ਉਸ ਤੇ ਹਾਰ ਕੇ ਫਿਰ ਸੁਰਿੰਦਰਪਾਲ ਜੀ ਕੋਲ ਕੇਸ ਗਏ ਹੋਏ ਆ।
ਤੇ ਹੁਣ ਸਰ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਕਿਹਾ ਕੱਲ ਦਾ ਟਾਈਮ ਦਿੱਤਾ ਹੋਇਆ, ਫੋਨ ਕੀਤੇ ਸੀ ਉਹਨਾਂ ਨੇ, ਅੱਜ ਦਾ ਟਾਈਮ ਦਿੱਤਾ ਸੀ, ਅੱਜ ਉਹਨਾਂ ਨੇ ਨਹੀਂ ਆਏ। ਤੇ ਹੁਣ ਸਰ ਨੇ ਫੋਨ ਕੀਤੇ ਆ ਤੇ ਉਹਨਾਂ ਨੇ ਕਿਹਾ ਵੀ ਕੱਲ ਆ ਜਾਣਾ। ਹਾਂਜੀ।
ਇਹਨਾਂ ਦੇ ਵਿਸ਼ਵਾਸ ਨਾਲ ਕੀ ਉਮੀਦ ਤੁਹਾਨੂੰ ਲੱਗਦੀ ਹੈ?
ਮੈਨੂੰ ਲੱਗਦਾ ਹੈਗਾ ਸੁਰਿੰਦਰਪਾਲ ਮੇਰੀ ਇਹ ਹੱਲ ਕਰੂੰਗੇ ਤੇ ਹਮਾਰੀ ਇਨਸਾਫ ਦਿਲਵਾਏਂਗੇ।